ਜਲੰਧਰ ਦੇ ਵਿੱਚ ਅੱਜ ਇੱਕ ਵਾਰ ਫਿਰ ਤੋਂ ਰੌਣਕਾਂ ਲੱਗੀਆਂ ਨੇ। ਵਿਸਾਖੀ ਦੇ ਅ, ਤਿਉਹਾਰ ਦੇ ਉੱਪਰ ਜਲੰਧਰ ਦੇ ਸੁਖ ਮਹਿਲ ਦੇ ਵਿੱਚ ਅ, ਵਿਸਾਖੀ ਦਾ ਮੇਲਾ ਮਨਾਇਆ ਜਾ ਰਿਹਾ। ਬਹੁਤ ਸਾਰੀਆਂ ਐਕਟੀਵਿਟੀਜ਼ ਇੱਥੇ ਹੋਈਆਂ ਨੇ। ਸੋ ਇੰਪਰੂਵਮੈਂਟ ਟਰਸਟ ਦੇ ਚੇਅਰਪਰਸਨ ਵੀ ਮੇਰੇ ਨਾਲ ਨੇ ਇਸ ਵਕਤ, ਰਾਜਵਿੰਦਰ ਕੌਰ ਥਿਆਰਾ ਜੀ। ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਵੇਂ ਦਾ ਐਕਸਪੀਰੀਅੰਸ ਰਿਹਾ। ਮੈਮ, ਸਭ ਤੋਂ ਪਹਿਲਾਂ ਤੇ ਵਿਸਾਖੀ ਦੇ ਤਿਉਹਾਰ ਦੀਆਂ ਮੁਬਾਰਕਾਂ ਦਿੰਦੇ ਹਾਂ ਤੁਹਾਨੂੰ।
Thank you, ਤੁਹਾਨੂੰ ਵੀ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਅੱਜ ਸੁੱਖ ਮਹਿਲ ਦੇ ਵਿਹੜੇ ਦੇ ਵਿੱਚ ਜੋ ਵਿਸਾਖੀ ਦਾ ਤਿਉਹਾਰ ਮੇਰੀਆਂ ਭੈਣਾਂ ਸਾਰੀਆਂ ਰਲ ਕੇ ਮਨਾ ਰਹੀਆਂ, ਉਹਦਾ ਸਾਰਾ ਕ੍ਰੈਡਿਟ ਜਿਹੜਾ ਸਾਡੇ ਸੁੱਖ ਮਹਿਲ ਦੇ ਓਨਰ Sonia Bali ਜੀ ਨੂੰ ਜਾਂਦਾ, ਕਿਉਂਕਿ ਇਹ ਚਾਹੇ ਕੋਈ ਵੀ ਇਵੈਂਟ ਹੋਵੇ, ਚਾਹੇ ਵਿਸਾਖੀ ਦਾ ਹੋਵੇ, ਚਾਹੇ ਵਿਮਨਸ ਡੇ ਹੋਵੇ ਜਾਂ ਹੋਰ ਵੀ ਕੋਈ ਵੀ ਸਾਡਾ ਕਲਚਰ ਦੇ ਨਾਲ ਜੁੜਿਆ ਪ੍ਰੋਗਰਾਮ ਹੋਵੇ, ਉਹ ਇਹ ਇੱਥੇ ਆਰਗੇਨਾਈਜ਼ ਕਰਦੇ ਆ ਤੇ ਸਾਰੀਆਂ ਭੈਣਾਂ ਨੂੰ ਬੁਲਾ ਕੇ ਇੱਕ ਜਗ੍ਹਾ ਤੇ ਇਹ ਪੂਰਾ ਜਿਹੜਾ ਇੱਥੇ ਇੰਜੋਏ ਕਰਦੇ ਆ। ਤੇ ਮੈਨੂੰ ਵੀ ਹਰ ਵਾਰ ਜਦੋਂ ਵੀ ਮੈਂ ਆਉਂਦੀ ਹਾਂ, ਮੈਨੂੰ ਇੱਥੇ ਇਹਨਾਂ ਨੂੰ ਜੁਆਇਨ ਕਰਨ ਦਾ ਮੌਕਾ ਮਿਲਦਾ ਆ ਤੇ ਮੈਨੂੰ ਬੜੀ ਖੁਸ਼ੀ ਹੁੰਦੀ ਆ ਆਪਣੀਆਂ ਭੈਣਾਂ ਦੇ ਨਾਲ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਆ ਕੇ, ਕਿਉਂਕਿ ਸਾਡੇ ਜਿਹੜੇ ਇਹ ਪੰਜਾਬੀ ਵਿਰਸੇ ਦੇ ਨਾਲ ਜੁੜੇ ਜਿੰਨੇ ਵੀ ਕਲਚਰ ਪ੍ਰੋਗਰਾਮ ਨੇ, ਚਾਹੇ ਉਹ ਵਿਸਾਖੀ ਦਾ ਹੋਵੇ ਜਾਂ ਵਿਮਨਸ ਡੇ ਹੋਵੇ ਜਾਂ ਹੋਰ ਵੀ ਕੋਈ ਜਿੰਨੇ ਵੀ ਪ੍ਰੋਗਰਾਮ ਆ, ਉਹ ਸਾਨੂੰ ਮਨਾਉਂਦੇ ਰਹਿਣਾ ਚਾਹੀਦਾ, ਕਿਉਂਕਿ ਇਹ ਜਿਹੜਾ ਉੱਦਮ ਇਹ ਕਰਦੇ ਆ, ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦੀ ਆ ਤੇ ਸਾਰਾ ਕ੍ਰੈਡਿਟ ਵੀ ਮੈਨੂੰ ਲੱਗਦਾ ਜਲੰਧਰ 'ਚ ਹੀ ਲੈ ਜਾਂਦੇ ਸਾਰਾ, ਕਿਉਂਕਿ ਸੁੱਖ ਮਹਿਲ ਦੇ ਵਿਹੜੇ ਦੇ ਵਿੱਚ ਰੌਣਕਾਂ ਲੱਗੀਆਂ ਰਹਿੰਦੀਆਂ। ਤੇ ਪਰਮਾਤਮਾ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਆ ਕਿ ਇਹ ਰੌਣਕਾਂ ਜਿਹੜੀਆਂ ਇੱਦਾਂ ਹੀ ਲੱਗੀਆਂ ਰਹਿਣ। ਇਹਨਾਂ ਦੇ ਨਾਲ ਜਿਹੜੀ ਟੀਮ ਆ, ਸੁਖਵੀਰ ਜੀ ਆ, ਰਸ਼ਮੀ ਜੀ ਆ, ਸਾਡੀ ਰੂਬੀ ਮੇਰੀ ਭੈਣ ਆ, ਇਹ ਬਹੁਤ ਜ਼ਿਆਦਾ ਇਕੱਠੇ ਹੋ ਕੇ ਨਾ ਇਹ ਕੋਈ ਵੀ ਪ੍ਰੋਗਰਾਮ ਹੈਗਾ ਆ, ਇਹ ਇਕੱਠੇ ਹੋ ਕੇ ਜਿਹੜਾ ਇਹ ਸੈਲੀਬ੍ਰੇਟ ਕਰਦੇ ਆ। ਜਿਹੜੇ ਇਹ ਪਿਆਰ ਆ ਨਾ, ਇਹ ਕਿਤੇ ਨਹੀਂ ਮਿਲਦਾ ਬਹੁਤ।
ਔਰ ਪੰਜਾਬ ਦਾ ਜਿਹੜਾ ਵਿਰਸਾ ਸਾਂਭ ਕੇ ਰੱਖਿਆ, ਮੈਨੂੰ ਲੱਗਦਾ ਹੈ ਅ, ਬਾਲੀ ਪਰਿਵਾਰ ਦੇ ਸਿਰ ਹੀ ਜਾਂਦਾ ਕਿ ਅ, ਪੰਜਾਬੀ ਮਾਂ ਬੋਲੀ ਦਿਵਸ ਹੋਵੇ ਜਾਂ ਪੰਜਾਬ ਪੰਜਾਬ ਦਾ ਅ, ਵਿਰਾਸਤ ਹੋਵੇ, ਅ, ਕੋਈ ਵੀ ਚੀਜ਼ ਪ੍ਰਮੋਟ ਕਰਨੀ ਹੋਵੇ, ਮੈਨੂੰ ਲੱਗਦਾ ਕਿ ਇਹਨਾਂ ਤੋਂ ਵੱਧ ਜਾਂ ਵਧੀਆ ਤਰੀਕੇ ਦੇ ਨਾਲ ਕੋਈ ਪ੍ਰਮੋਟ ਨਹੀਂ ਕਰ ਸਕਦਾ ਔਰ ਆਪਣੀਆਂ ਰੂਟਸ ਦੇ ਨਾਲ ਜੁੜ ਕੇ ਜਾਂ ਜੋੜਦੇ ਵੀ ਨੇ ਇਹ ਲੋਕਾਂ ਨੂੰ।
ਬਿਲਕੁਲ, ਜੇ ਆਪਾਂ ਪੰਜਾਬੀ ਵਿਰਸੇ ਦੀ ਗੱਲ ਕਰੀਏ ਤਾਂ ਉਹ ਤਾਂ ਚਲੋ ਤੁਸੀਂ ਮੈਨੂੰ ਪੁੱਛ ਹੀ ਲਿਆ, ਮੈਂ ਅਜੇ ਦੱਸਣਾ ਹੀ ਸੀ ਤੁਹਾਨੂੰ। ਤੇ ਦੀਪਕ ਬਾਲੀ ਜੀ ਜਿਹੜੇ ਕਿ ਪੰਜਾਬੀ ਦੇ ਬੜਾ ਅੱਛਾ ਕੰਮ ਕਰ ਰਹੇ ਆ, ਪੰਜਾਬੀ ਮਾਂ ਬੋਲੀ ਤੇ ਬੜਾ ਅੱਛਾ ਕੰਮ ਕਰ ਰਹੇ ਆ।
ਹੁਣ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟੂਰਿਜ਼ਮ ਡਿਪਾਰਟਮੈਂਟ ਦੇ ਐਡਵਾਈਜ਼ਰ ਦੇ ਤੌਰ 'ਤੇ ਨਿਯੁਕਤ ਕੀਤਾ, ਕਿਉਂਕਿ ਉਹ ਸ਼ਖਸੀਅਤ ਇੱਕ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਉਹਨਾਂ ਦੀ ਤਾਂ ਕੁਛ ਬੋਲ ਨਹੀਂ ਹੈਗੇ ਮੇਰੇ ਕੋਲ ਕਿ ਜਿਹੜੀ ਉਹ ਸ਼ਖਸੀਅਤ ਨੇ, ਕਿਉਂਕਿ ਉਹਨਾਂ ਦਾ ਇੱਥੇ ਜਲੰਧਰ ਦੇ ਵਿੱਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਬੜਾ ਅੱਛਾ ਸਾਰਿਆਂ ਦੇ ਨਾਲ ਮੇਲ ਮਿਲਾਪ, ਪਿਆਰ, ਕਿਉਂਕਿ ਜਦੋਂ ਪੰਜਾਬੀ ਮਾਂ ਬੋਲੀ 'ਤੇ ਕੰਮ ਕਰਦੇ ਆ ਤਾਂ ਫਿਰ ਹਰ ਲੋਕਾਂ ਦੇ ਨਾਲ ਉਹਨਾਂ ਦਾ ਜਿਹੜਾ ਮੇਲ ਮਿਲਾਪ ਆ ਉਹ ਬੜੇ ਪਿਆਰ ਦੇ ਨਾਲ ਹੁੰਦਾ। ਅਤੇ ਇੱਕ ਪੰਜਾਬੀ ਮਾਂ ਬੋਲੀ ਅਤੇ ਪੰਜਾਬੀ ਵਿਰਸੇ 'ਤੇ ਕੰਮ ਕਰਨਾ ਬਹੁਤ ਵੱਡੀ ਗੱਲ ਆ, ਕਿਉਂਕਿ ਅਸੀਂ ਕਿਤੇ ਨਾ ਕਿਤੇ ਆਪਣੇ ਵਿਰਸੇ ਤੋਂ ਟੁੱਟਦੇ ਜਾ ਰਹੇ ਸੀ, ਪਰ ਜਦੋਂ ਇੱਦਾਂ ਦੀਆਂ ਸ਼ਖਸੀਅਤਾਂ ਅੱਗੇ ਆ ਕੇ ਆਪਣੇ ਵਿਰਸੇ ਨੂੰ ਸੰਭਾਲਣ ਲਈ ਅੱਗੇ ਆਉਂਦੀਆਂ ਤਾਂ ਫਿਰ ਪ੍ਰਾਊਡ ਫੀਲ ਕਰਦੇ ਹਾਂ ਅਸੀਂ ਇਹਨਾਂ ਦੇ ਨਾਲ ਖੜ੍ਹੇ ਹੋ ਕੇ, ਇਹਨਾਂ ਦੇ ਨਾਲ ਮਿਲ ਕੇ, ਇਹਨਾਂ ਦੇ ਨਾਲ ਚਾਰ ਕਦਮ ਚੱਲ ਕੇ। ਬਹੁਤ ਮੁਬਾਰਕਬਾਦ ਦਿੰਦੀ ਮੈਂ ਬਾਲੀ ਪਰਿਵਾਰ ਬਿਲਕੁਲ, ਜਿੱਥੇ ਪੰਜਾਬੀ ਮਾਂ ਬੋਲੀ 'ਤੇ ਕੰਮ ਕਰਦੇ ਆ, ਉੱਥੇ ਪੰਜਾਬੀ ਵਿਰਸੇ ਨੂੰ ਸੰਭਾਲਣ 'ਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਪੂਰੇ ਪਰਿਵਾਰ ਦਾ, ਅਤੇ ਬਹੁਤ ਬਹੁਤ ਇਹਨਾਂ ਨੂੰ ਮੁਬਾਰਕਬਾਦ। ਸੱਚੇ ਪਾਤਸ਼ਾਹ ਅੱਗੇ ਮੈਂ ਫਿਰ ਤੋਂ ਅਰਦਾਸ ਕਰੂੰਗੀ ਕਿ ਸੁੱਖ ਮਹਿਲ ਦੇ ਵਿਹੜੇ ਦੇ ਵਿੱਚ ਇੱਦਾਂ ਹੀ ਰੌਣਕਾਂ ਲੱਗੀਆਂ ਰਹਿਣ ਜਿੱਦਾਂ ਲੱਗਦੀਆਂ ਰਹਿਣ।
ਬਿਲਕੁਲ, Sonia Bali ਜੀ ਕੋਲੋਂ ਵੀ ਦੋ ਸ਼ਬਦ ਮੈਮ ਜ਼ਰੂਰ ਤੁਸੀਂ ਅ, ਅੱਜ ਦੇ ਦਿਨ ਬਾਰੇ ਮੈਂ ਚਾਹੂੰਗੀ ਕਹੋ।
ਮੈਨੂੰ ਲੱਗਦਾ ਨਹੀਂ ਮੈਨੂੰ ਹੁਣ ਜ਼ਿਆਦਾ ਕੁਝ ਬੋਲਣ ਦੀ ਲੋੜ ਪੈਣੀ, ਸਾਰਾ ਕੁਝ ਦੀਦੀ ਨੇ ਕਹਿ ਦਿੱਤਾ, ਪਰ ਮੈਂ ਸਾਰੇ ਆਏ ਹੋਏ ਸੱਜਣਾ ਦਾ ਧੰਨਵਾਦ ਕਰਨਾ ਚਾਹੂੰਗੀ। ਹਮੇਸ਼ਾ ਹੀ ਇਹ ਸਾਡਾ ਫਿਫਥ ਸੀਜ਼ਨ ਹੈ ਤੇ ਹਰ ਵਾਰੀ ਵੱਧ ਚੜ੍ਹ ਕੇ ਸਾਰੇ ਹਿੱਸਾ ਲੈਂਦੇ ਆ। ਕਦੇ ਇੱਦਾਂ ਨਹੀਂ ਹੋਇਆ ਕਿ ਪਿਛਲੀ ਵਾਰੀ ਲੇਡੀਜ਼ ਘੱਟ ਸੀਗੀਆਂ, ਹੁਣ ਇੱਕ ਦੂਜੇ ਨੂੰ ਪੁੱਛ ਕੇ ਅਲੱਗ-ਅਲੱਗ ਫੇਸਿਸ ਹਰ ਵਾਰੀ ਆਉਂਦੇ ਆ। Thank you, thank you very much.
Thank you so much, ma'am, thank you.
ਬਾਰ ਦਿਨ ਇਹ ਆਏ ਬਾਰ ਬਾਰ।
ਔਰ ਇੱਕ ਵਾਰ ਪਲੀਜ਼ ਸਾਰੇ ਜਣੇ ਮਿਲ ਕੇ ਮੈਮ ਨੂੰ ਵਿਸ਼ ਕਰ ਲਓ। ਮੈਮ ਦਾ ਬਰਥਡੇ ਅੱਜ। ਆਪ ਵੀ ਬਹੁਤ ਮੁਬਾਰਕ ਮੈਮ ਨੂੰ।
ਅੱਜ ਦੇ ਇਸ ਵਿਸਾਖੀ ਦੇ ਪ੍ਰੋਗਰਾਮ ਤੇ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਿਸਾਖੀ ਦੀ ਮੁਬਾਰਕਬਾਦ ਦਿੰਦੀ ਹਾਂ ਕਿ ਅੱਜ ਮੇਰੀਆਂ ਭੈਣਾਂ ਬਹੁਤ ਸੋਹਣੀਆਂ ਲੱਗ ਰਹੀਆਂ। ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੇ ਆਪ ਲਈ ਮਾਰ ਲਓ, ਕਿਉਂਕਿ ਸਾਡੀਆਂ ਤਾੜੀਆਂ ਨਹੀਂ ਕੋਈ ਵੀ ਮਾਰਦਾ, ਅਸੀਂ ਆਪਣੇ ਆਪ ਹੀ ਮਾਰਦੀਆਂ ਹੁੰਦੀਆਂ। ਬਹੁਤ ਧੰਨਵਾਦ ਸਾਡੇ Sonia Bali ਜੀ, ਜਿਨ੍ਹਾਂ ਦੀ ਬਦੌਲਤ ਕਿ ਮੈਂ ਅੱਜ ਇਹ ਤੁਹਾਡੇ ਸਾਰਿਆਂ ਦੇ ਕੋਲ ਪਹੁੰਚੀ ਹਾਂ। ਮੈਡਮ ਸਾਡੇ ਸੁਖਵੀਰ ਜੀ, ਰਸ਼ਮੀ ਜੀ, ਜਿੰਨੇ ਵੀ ਤੁਸੀਂ ਸਾਰੇ ਮੇਰੇ ਉਹ ਬੰਦਾ ਨਹੀਂ ਰੁੱਸਣ ਦਿੰਦੇ ਸੇ ਰੁੱਤੀ ਨਹੀਂ ਰੁੱਸ ਸਕਦੀ ਕਦੀ ਸਾਡੇ ਨਾਲ, ਇਹ ਮੇਰੀ ਭੈਣ।
ਇਹ ਮੇਰੀ ਭੈਣ ਦਾ ਵਾਕਈ ਬਹੁਤ ਸੋਹਣਾ ਲੱਗਦਾ, ਕਿਉਂਕਿ ਜਦੋਂ ਤੁਹਾਡੇ ਵਿੱਚ ਆ ਜਾਂਦੀ ਆ ਫਿਰ ਰਹੀਦਾ ਹੋਰ ਇੱਧਰ ਉੱਧਰ ਦੇ ਕੰਮ, ਪਰ ਜਦੋਂ ਤੁਹਾਡੇ ਵਿੱਚ ਆ ਕੇ ਸਾਰਾ ਕੁਝ ਭੁੱਲ ਜਾਂਦਾ ਮੈਨੂੰ ਤੁਹਾਡੇ ਫੇਸ ਦੇਖ ਕੇ, ਕਿਉਂਕਿ ਏਦਾਂ ਦੀਆਂ ਸੋਹਣੀਆਂ ਰੂਹਾਂ ਬੈਠੀਆਂ, ਕਿਉਂਕਿ ਬੜਾ ਮਜ਼ਾ ਆਉਂਦਾ ਮੈਨੂੰ ਤੁਹਾਡੇ ਵਿੱਚ ਆ ਕੇ, ਪਰ ਮੇਰੇ ਕੋਲ ਟਾਈਮ ਨਹੀਂ ਹੁੰਦਾ ਕਿ ਮੈਂ ਤੁਹਾਡੇ ਨਾਲ ਪੂਰਾ ਟਾਈਮ ਸਪੈਂਡ ਕਰ ਸਕਾਂ ਥੋੜੇ ਟਾਈਮ ਲਈ ਵੀ। ਪਰ ਮੈਂ ਕਿਹਾ ਮੈਂ ਮੇਰੇ ਆਫਿਸ ਦੇ ਵਿੱਚ ਬਹੁਤ ਲੋਕ ਬੈਠੇ ਨੇ, ਬਾਹਰ ਤੱਕ ਖੜੇ ਨੇ, ਜਿਨ੍ਹਾਂ ਦੇ ਵਿੱਚ ਮੈਂ ਆਪਣੇ ਆਪ ਨੂੰ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਕਿ ਮੈਂ ਵੀ ਹੈਗੀ ਹਾਂ।
ਉੱਪਰ ਕਰਦੇ ਯਾਰ, ਬੁਲਾ ਰਹੇ ਤੁਹਾਨੂੰ।
ਬਹੁਤ ਬਹੁਤ ਧੰਨਵਾਦ ਸਾਰੇ।